ਹਾਂਜੀ ਜੀ, ਆਪਾਂ ਪਹੁੰਚ ਗਏ ਜੀ ਖੁੱਡਾ ਲਾਹੌਰੇ। ਇੱਥੇ ਬਣ ਰਹੀ ਸੀਗੀ ਸੜਕ, ਇਸ ਕਰਕੇ ਸਾਨੂੰ ਉੱਪਰ ਨੂੰ ਘੁੰਮ ਕੇ ਆਣਾ ਪੈ ਗਿਆ। ਅੱਜ ਹੈਗੀ ਸਾਡੀ ਪਾਣੀ ਦੀ ਵਾਰੀ। ਰੈਂਚ ਲਈ ਮੈਂ ਪਹਿਲਾ ਨੱਕਾ ਮੋੜੀਓ ਪਾਣੀ ਦਾ। ਪਾਣੀ ਚੱਲ ਰਿਹਾ ਜੀ। ਨਹੀਂ, ਆਹ ਪਾਣੀ ਆ। ਆ ਲੈ ਫੜ, ਲੈ ਫੜ, ਮੈਂ ਪਾਣੀ ਦੇ ਅੰਦਰ ਵੜਦਾ ਵਾਂ। ਇਹ ਨਾ ਡਿੱਗੀ ਭਰ ਕੇ ਚੱਲੂਗੀ। ਆਹ ਦੇ ਲੋਕ ਨਾ ਇੰਨਾ ਗੰਦ ਗੇਰਦੇ ਨਾ, ਇਹ ਬਹੁਤ ਗਲਤ ਗੱਲ ਹੈ ਜੀ। ਠੀਕ ਹੈ ਲਾ। ਪੁੱਤ ਖਾ ਜਾ। ਨਾ ਢੱਕਣ ਹੈ ਆ, ਆ ਨਹੀਂ ਆ। ਕੱਪੜਾ ਜਿਹਾ ਲਿਆ ਲਿਆ। ਬੁੱਧੂ। ਪਾਣੀ ਤਾਂ ਨਹੀਂ ਜਾਊਗਾ, ਹੁਣ ਤਾਂ ਨਹੀਂ ਜਾਊਗਾ ਨੀਚੇ ਪਾਣੀ। ਛੋਟੂ, ਮੈਂ ਪੜਨਾ ਨਹੀਂ। ਰੁਕ ਜਾ, ਹਜੇ ਮੈਨੂੰ ਆਣ ਦੇ।
ये कट्टे को नीचे नहीं लगाते।
कट्टे को कैसे लगाते? ਇਹ ਨਾ ਨਾ ਮਾਰਦਾ, ਸਭ ਪਤਾ ਇਹਨਾਂ ਨੂੰ। ਅੱਛਾ, ਇੱਥੇ ਆ। ਓਕੇ, तो सब पता है ना तेरे को। ऐसे
पानी नहीं जाएगा।
बंद हो गया, सही बात है। ठीक है, उठा दे बेटा, ये सारा साफ करो। चल, पानी खोल के आता हूँ। ਲੋ ਜੀ, ਪਹਿਲਾ ਪ੍ਰੋਸੈਸ ਸਾਡਾ ਸਟਾਰਟ ਹੋ ਗਿਆ। ਇਹ ਵਹਾਂ ਫਸਾ ਦਿੱਤਾ ਮੈਂ। ਚਲੋ, ਇਹ ਪਹਿਲਾ ਪ੍ਰੋਸੈਸ ਹੈ ਜੀ। ਆਪਾਂ ਪਿੱਛੇ ਪਾਣੀ ਮੋੜ ਕੇ ਆਣਾ। ਬਹੁਤ ਲੰਬੇ ਘਸਮਾਨ ਨੇ ਧੁੱਪਾਂ 'ਚ। ਚਲੋ ਬੈਠੋ, ਅੱਗੇ ਚੱਲਦੇ ਹਾਂ। ਚਲਾ ਕੇ ਰੱਖੀ। ਉਹ ਅੱਗੇ ਦੇਖੋ ਜੀ ਖੇਤਾਂ 'ਚ। ਪਾਣੀ ਦਾ ਬਹੁਤ ਦੇਖਣਾ ਪੈਂਦਾ ਉਰੇ।
ਆਹ ਦੇਖੋ, ਟਿਊਬਵੈੱਲ ਤੇ ਜਾਣਾ ਆਪਾਂ ਨੇ। ਜਿਹੜੀ ਮੈਂ ਪਰਚੀ ਲਿਆ ਨਾ, ਇਹ ਪਰਚੀ ਦੇਣੀ ਜੀ ਉੱਥੇ, ਸਰਕਾਰੀ ਟਿਊਬਵੈੱਲ ਦੀ ਪਰਚੀ ਹੈ। ਫਿਰ ਉਸ ਤੋਂ ਬਾਅਦ ਸਾਡਾ ਨੰਬਰ, 4 ਘੰਟੇ 22 ਰੁਪਏ ਘੰਟੇ ਦੀ ਪਰਚੀ ਹੈ ਇਹ। ਇਹ ਚੰਡੀਗੜ੍ਹ ਦਾ ਇਹ ਫਾਇਦਾ ਜੀ ਟਿਊਬਵੈੱਲਾਂ ਦਾ। ਆਪਾਂ ਤਾਂ ਕਾਰ ਲਿਆਏ ਵੀ ਸਾਨੂੰ ਨਾ ਸਮਾਨ ਸਮੂਨ ਕਹੀਆਂ ਕੁਈਆਂ ਪਿੱਛੇ ਰੱਖੀ ਵੀ ਆ, ਤਾਂ ਕਰਕੇ ਔਖਾ ਹੁੰਦਾ। ਹਾਂ, ਪਾਣੀ ਵਧੀਆ ਆਂਦਾ ਉਰੇ ਟਿਊਬਵੈੱਲ ਦਾ। ਤੇ ਅਫਸੋਸ ਇਹ ਹੈ ਵੀ ਜਿਹੜਾ ਸਾਡੇ ਰਿਸ਼ਤੇਦਾਰਾਂ ਨੇ ਪਰਚੀ ਧੁੱਪ ਦੀ ਕਟਾ ਲਈ, ਮੈਂ ਧੁੱਪ ਦੀ ਨਹੀਂ ਕਦੀ ਕਟਾਉਂਦਾ ਪਰਚੀ, ਧੁੱਪਾਂ ਛਾਂ ਦੀ ਕਟਾਉਂਦਾ ਮੈਂ, ਕਿਉਂਕਿ ਐ ਜੀ ਧੁੱਪਾਂ 'ਚ ਪਾਣੀ ਲਾਣਾ ਬਹੁਤ ਔਖਾ ਲੱਗਦਾ। ਚਲੋ ਮੈਨੂੰ ਤਾਂ, ਚਲੋ ਮੈਂ ਤਾਂ ਧੁੱਪ ਚੁੱਭਦੀ ਹੈ, ਕਿਉਂਕਿ ਆਪਾਂ ਨੂੰ ਧੁੱਪ ਤੇ ਐਲਰਜੀ ਹੈ ਬਹੁਤ ਜ਼ਿਆਦਾ। ਆਪਾਂ ਗੱਡੀ ਲੈਂਦੇ ਆ ਇੱਧਰ। ਆਓ, ਆਪਾਂ ਉੱਥੇ ਚੱਲਦੇ ਹਾਂ ਟਿਊਬਵੈੱਲ ਵਾਲੇ ਦੇ, ਪਰਚੀ ਕਟਾਉਂਦੇ ਆ, ਨਾਲੇ ਰੈਂਚ ਵੀ ਚੱਕ ਲੈਂਦਾ ਮੈਂ ਦੋ। ਚਲੋ, ਮੌਸਮ ਵਧੀਆ ਹੈ ਅੱਜ, ਠੰਡਾ ਹੈ ਮੌਸਮ, ਮੈਨੂੰ ਤਾਂ ਠੰਡਾ ਜਿਹਾ ਲੱਗ ਰਿਹਾ। ਬਾਕੀ ਆਓ ਜੀ, ਆਓ ਜੀ, ਗੱਲ ਕਰਾਂ। ਇਹ ਆਪਣਾ ਭਰਾ, ਆਪਣਾ ਬੰਨੇ ਚੰਨੇ ਦਾ ਬੰਦਾ ਲੱਗਿਆ। ਮੈਨੂੰ ਇਹ ਪਤਾ ਡਿਊਟੀ ਇਸਕੀ ਹੈ ਅੱਜ।
ਵਧੀਆ।
ਵਧੀਆ ਬਸ, ਹੋਰ ਸੁਣਾ। ਹੋਰ?
ਮੈਂ ਦੇਖ ਰਿਹਾ 12 ਵਜੇ ਦੀ ਪਰਚੀ ਕੱਟੀ, ਹਾਂ, ਆਇਆ ਨਹੀਂ ਬੰਦਾ।
ਹਾਂ, ਕੱਟੀ ਗਈ। ਉਹ ਮੇਰਾ ਭੈਣ ਫਾਲਤੂ ਪਾਈ ਨਹੀਂ 4 ਵਜੇ।
ਹਾਂ।
ਮੈਂ ਕਿਹਾ ਚੱਲ ਮੈਂ ਕਿਹਾ ਉਹ ਕਰ ਲਵਾਂ। ਮੇਰੀ ਬਾਤ ਸੁਣ, ਉਰੇ ਆਪ ਵਾਸਤੇ ਲੈ। ਉਹ ਮੈਨੂੰ ਇਹ ਦੱਸ, ਪਾਣੀ ਕਿੱਥੇ ਚੱਲ ਰਿਹਾ?
ਉਹ ਚੱਲ ਰਿਹਾ।
ਇਹ ਬੰਦ ਕਰਨਾ ਪੈਣਾ, ਕਿੱਧਰ ਮੋੜੂ?
ਇਹ ਬੰਦ। ਕਿੱਧਰ ਜਾਣਾ? ਨੀਚੇ ਜਾਣਾ?
ਉਹ ਨੀਚੇ ਜਾਣਾ ਡਿੱਗੀ ਨੂੰ।
ਇਹ ਬੰਦ ਕਰਨਾ ਪੈਣਾ ਮੇਰੇ ਹਿਸਾਬ ਤੇ, और नीचे का बंद करना।
ਤੇ ਉੱਧਰਲੇ ਵੀ ਛੇੜੇ ਹੋਏ ਹੋਣੇ।
ਹਾਂ, ਉਹ ਵੀ ਖੋਲ੍ਹਣਾ ਪੈਣਾ।
ਢੱਕਣ ਕਿਸ ਤਰ੍ਹਾਂ ਖੁੱਲਣਾ ਬਾਲ, ਮੈਂ ਯਾਰ ਭੁੱਲ ਗਿਆ ਮੈਂ। ਕਿਸ ਤਰ੍ਹਾਂ ਇਹ, ਜਿਸ ਤਰ੍ਹਾਂ ਇਹ ਹੈ।
ਯੋ ਚਾਬੀ ਲੈ ਕੇ ਘੁਮਾ ਦੇਣਾ ਉੱਥੇ। ਦੇਖ, ਜਿੱਧਰ ਨੂੰ ਹੋਇਆ ਹੋਣਾ ਦੂਜੀ ਸਾਈਡ ਨੂੰ ਘੁਮਾ ਦੇ।
ਨਹੀਂ, ਜਿਸ ਤਰ੍ਹਾਂ ਯੋ ਹੈ, ਯੋ ਖੁੱਲ ਰਿਹਾ, ਯੋ ਬੰਦ ਹੋ ਗਿਆ ਵਾ, ਯੋ ਪੁੱਠਾ ਹੈ। ਜੇ ਆਪਾਂ ਕੱਸ ਰਹੇ,
ਟਾਈਟ ਹੋ ਗਿਆ।
ਟਾਈਟ ਹੋ ਗਿਆ, ਨਹੀਂ ਹੈ? ਜੇ ਆਪਾਂ ਖੋਲ ਰਹੇ, ਖੁੱਲਤਾ ਹੀ ਨਹੀਂ ਰਿਹਾ, ਇੱਧਰ ਨੂੰ ਖੁੱਲ ਰਿਹਾ।
ਸਹੀ ਗੱਲ।
ਹੈਂ?
ਦਬਲਾ ਹੋ ਗਿਆ।
ਹਾਂ। ਨਹੀਂ, ਦੱਸ ਮੈਨੂੰ ਕਿਸ ਤਰ੍ਹਾਂ ਕਰਨਾ।
ਖੁੱਲਿਆ ਖੁੱਲਿਆ ਹੋਣਾ, ਬੰਦ ਕਰ ਦੇ। ਚਾਬੀ ਨਾਲ, ਚਾਬੀ ਚੱਕੂ। ਰੈਂਚ ਬਾਹਰ ਪਤਾ ਨਹੀਂ ਚਾਬੀ ਨਾਲ ਚੱਕ ਲੈਣਾ।
ਮੈਨੂੰ ਪਤਾ ਕਿ ਨਹੀਂ ਪਤਾ ਭੈਣ ਕਿਸ ਤਰ੍ਹਾਂ। ਪਾਪੇ, ਐ ਚਾਬੀ ਸਾਰੇ ਸੇਮ ਲੱਗਦੀ ਆ। ਐ ਚਾਬੀ ਮੈਨੂੰ ਦਵਾ ਇੱਕ ਐ ਜੀ, ਪਤਾ ਭੈਣ ਮੇਰੇ ਉੱਥੇ ਸਾਲਾ ਤੰਗ ਕਰ ਰਿਹਾ ਉਹ ਰੋਜ਼ ਤਰ੍ਹਾਂ ਤੱਕ ਕਰਾ ਭੈਣ ਜੋ ਮੈਂ ਮੋੜ ਦੇ ਜਾਂਦਾ ਆਪੇ ਭੈਣ।
ਅੱਛਾ, ਉਹ
ਕਹਿੰਦਾ ਨਾ ਬਾਬੇ, ਮੇਰੀ ਬਾਤ ਸੁਣ। ਸਾਲਾ ਮੈਂ ਉਹ ਸੁਣਿਆ ਵਾ, ਮੰਨ ਮੇਰੀ ਗੱਲ।
ਨਹੀਂ, ਕੋਈ ਚੱਕਰ ਨਹੀਂ, ਟਿਊਬਵੈਲ ਤਾਂ ਬੰਦ ਹੈ।
ਅੱਛਾ, ਫਿਰ ਯੋ ਹੈ। ਯੋ ਖੋਲਣਾ ਕਿ ਬੰਦ ਕਰਨਾ ਹੈ?
ਇਹ ਬੰਦ ਹੋਣਾ।
ਯੋ ਬੰਦ ਹੋਣਾ। ਕਿੱਧਰ ਨੂੰ ਬੰਦ ਹੋਣਾ ਹੈ? ਯੋ ਬੰਦ ਹੋਣਾ ਹੈ। ਇਹ ਆਪਣਾ ਇੱਧਰ ਨੂੰ ਬੰਦ ਹੋ ਰਿਹਾ। ਠੀਕ ਹੈ, ਇਹ ਬੰਦ ਹੋਣਾ। ਉੱਧਰ ਵੀ ਬੰਦ ਹੀ ਕਰਨੇ ਫਿਰ। ਹਾਂ, ਠੀਕ ਹੈ, ਠੀਕ।
ਉਹ ਤਾਂ ਖੋਲਣੇ ਪੈਣੇ। ਤਾਂ ਹੀ ਨੀਚੇ ਪਾਣੀ ਜਾਣਾ।
ਬੰਦ ਕਰਨੇ ਪੈਣੇ ਆ ਨਾ, ਉਹ ਵੀ ਖੋਲਣੇ ਪੈਣੇ।
ਖੋਲਣੇ ਪੈਣੇ, ਤਾਂ ਹੀ ਪਾਣੀ ਨੀਚੇ ਜਾਊਗਾ ਮੇਰੇ ਹਿਸਾਬ ਤੇ। ਉਹੀ ਲੈਣ ਜਾਂਦੇ ਹੋਣੇ।
ਚੁੱਭਣੇ ਮਾਵਾ ਧੁੱਪਾਂ।
ਬਹੁਤ ਬੁਰਾ।
ਹਨਾ? ਤੇਰੀ ਡਿਊਟੀ ਕਿੰਨੇ ਵਜੇ ਤੱਕ ਹੈ?
ਮੇਰੇ ਤਾਂ 2 ਵਜੇ ਤੱਕ।
2 ਵਜੇ ਤੱਕ। ਦੂਈ ਗੱਲ, ਹੁਣ ਇਹ ਬੰਦ ਕਰਿਆ ਮੈਂ, ਹੈਂ? ਚੱਲ ਮੈਂ ਅੱਗੇ ਜਾ ਕੇ ਦੇਖਾਂ ਫਿਰ, ਮੈਂ ਤੈਨੂੰ ਕਹਾਂ। ਆ ਜਾ।
ਠੀਕ ਹੈ, ਫੋਨ ਕਰ ਦੇ।
ਫੋਨ ਤਾਂ ਕੱਲ ਆ ਕੇ ਕਰ ਦੇ। ਯੋ ਵੀ ਬੰਦ ਕਰਨਾ ਪੈਣਾ।
ਹਾਂ, ਚੱਲ ਰਿਹਾ ਟਿਊਬਵੈਲ ਤਾਂ।
ਯੋ।
ਤੇ ਨੀਚੇ ਵਾਸਤੇ ਨਹੀਂ, ਨੀਚੇ ਤਾਂ ਲੋਡ ਨਹੀਂ ਲੈਂਦਾ। ਔਰ ਫੋਨ ਕਰ।
ਚਲ ਆ ਜਾ ਜੀ। ਲੋ ਜੀ, ਆਪਾਂ ਦੋ ਬਾਲ ਬੰਦ ਕਰ ਦੇ। ਠੀਕ ਹੈ, ਇਹ ਚਾਬੀ ਦੇ ਦੀ ਬਾਈ ਨੇ, ਕਹਿੰਦਾ ਰੈਂਚ ਤੇ ਕਾਹਨੂੰ ਪੰਗਾ ਲੈ ਰਿਹਾ, ਤੂੰ ਚਾਬੀ ਲੈ ਜਾ। ਹੁਣ ਆਪਾਂ ਪਿੰਡ ਖੁੱਡਾ ਲਾਹੌਰਾ ਚ ਆਏ ਹੋਏ ਆ ਜੀ, ਇਸ ਕਰਕੇ ਮੈਂ ਤਾਂ ਨਹਾਇਆ ਵੀ ਨਹੀਂ, ਮੈਂ ਕਿਹਾ ਚੱਲ ਕੋਈ ਨਾ, ਐਵੇਂ ਚੱਲ ਗਿਆ। ਹੁਣ ਆਪਾਂ ਨੇ ਇਹ ਲਾ ਲਿਆ ਨਾ। ਤੇਰਾ ਫੋਨ ਪਿਆ?
ਨਾ।
ਟਿਊਬਵੈੱਲ ਚ ਔਨ ਕਰਵਾ ਲਿਆ, ਹੁਣ ਦੇਖਦੇ ਆ। ਪਾਣੀ ਦੇ ਬਾਲ ਐਨੇ ਹੈਗੇ ਜਿਹੜੇ ਚੈੱਕ ਕਰਨੇ ਤੇ ਕਰ ਲਏ। ਹੁਣ ਅੱਗੇ ਜਾ ਕੇ ਆਪਾਂ ਨੇ ਖਾਲ ਪੱਟਣੀ ਹੈ, ਪਾਣੀ ਵਾੜਨਾ ਉੱਧਰ ਨੂੰ। ਚਲੋ ਦੇਖਦੇ ਆ। ਕਰਦੀ ਨਾ ਦੇਖੀ, ਪਰਲਾ ਖੱਡਾ ਤਾਂ ਬੰਦ ਕਰਿਆ। ਦੇਖੋ ਜੀ, ਕੰਮ ਵੱਧ ਗਿਆ। ਆਹ ਪਿੰਡ ਵਾਲਿਆਂ ਨੇ ਪੈਪ ਪਟਵਾ ਦੀ ਕਿਸੇ ਪਤੰਦਰ ਨੇ, ਦੇਖੋ ਮੈਨੂੰ ਔਖਾ ਕਰ ਗਿਆ ਇਹ। ਤਾਂ ਹੁਣ ਲੱਗੇ ਵੇ ਧੁੱਪਾਂ 'ਚ, ਬਾਈ ਆ ਗਿਆ ਸੀਗਾ, ਤਾਂ ਇੱਥੇ ਪਾਣੀ ਮੋੜ ਕੇ ਸਿੱਧਾ ਖੇਤ 'ਚ ਜਾਊਗਾ। ਦੇਖੋ ਕਿਆ ਹੈ, ਸਿਆਪਾ ਪਾ ਦਿਆ ਧੁੱਪਾਂ 'ਚ। ਇਹ ਦੇਖੋ ਜੀ, ਕੰਮ ਕਰਾ ਲਿਆ ਸਾਰਾ ਪੱਟੀ, ਬੁਰਾ ਹਾਲ ਹੋ ਗਿਆ। ਦੇਖ, ਆਹ ਦੇਖੋ, ਆਹ ਦੇਖੋ, ਇੰਨਾ ਖੂਨ ਹੀ ਖੂਨ, ਕੰਨ 'ਚ ਵੱਜ ਗਿਆ। ਹੁਣ ਘਰ ਜਾ ਕੇ ਧਵਾਊਂਗਾ ਇਹਨੂੰ। ਉਹ ਕੰਨ 'ਚ ਲੱਗ ਗਿਆ। ਉਹ ਕਿਆ ਹਾਲ ਹੈ ਦੇਖੋ ਜੀ, ਪਾਣੀ ਪਹਿਲਾਂ ਲਾਈ ਜਾਂਦਾ, ਪਰ ਉਹ ਪੈਪ ਕੱਢਣ ਦੀ ਕੀ ਲੋੜ ਸੀ? ਕਿੰਨੀ ਦੇਰ ਮਾ ਭਰ ਜੂਗਾ ਇਹ? ਪਾਣੀ ਦਿਖਾਓ ਉੱਥੇ ਚੱਲਦਾ ਖੇਤਾਂ 'ਚ। ਉਹ ਦੇਖੋ ਜੀ, ਪਾਣੀ ਚੱਲਦਾ ਖੇਤਾਂ 'ਚ। ਨਹਾਣੇ ਦਾ ਦਿਲ ਤਾਂ ਬਹੁਤ ਸੀਗਾ, ਉਹ ਦੇਖੋ ਪਾਣੀ ਚੱਲਦਾ, ਪਰ ਗੱਲ ਇਹ ਹੈ ਕਿ ਕੰਨ 'ਚ ਵੜ ਗਿਆ ਹੱਥ ਮਾ, ਤਾਂ ਕੰਨ 'ਚ ਹੀ ਐਡਾ ਬੜਾ, ਤਾਂ ਐਡਾ ਚੌੜਾ ਜ਼ਖਮ ਹੋ ਗਿਆ। ਤਾਂ ਦਿਲ ਤਾਂ ਵੀ ਨਹਾਊਂਗਾ, ਪਾਣੀ ਵੀ ਪੂਰਾ ਨਹੀਂ ਹੋਇਆ ਤੇ ਤੁਹਾਨੂੰ ਪਤਾ ਰਸਤਾ ਵੀ ਪੱਟਿਆ ਸੀਗਾ, ਉਸ ਕਰਕੇ ਵੀ। ਤਾਂ ਮਿਲਦੇ ਹਾਂ ਕੱਲ੍ਹ ਨੂੰ ਅਗਲੀ ਵਾਰੀ ਦੇ ਵੀਡੀਓ 'ਚ, ਮੈਂ ਤੁਹਾਨੂੰ ਦਿਖਾਊਂਗਾ ਨਹਾਉਂਦੇ ਹੋਏ। ਉਹਨਾਂ ਨੂੰ ਮੈਂ ਹੱਥ 'ਚ ਪੱਟੀ ਕਰਾ ਲੂੰਗਾ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਮਿਲਦੇ ਆ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ।